ਗੱਜ ਕੇ ਉਸ ਸਟੇਜ ਉੱਤੇ ਇਉਂ ਗੱਜੇ ਜਿਵੇਂ ਬੱਦਲ ਗੱਜਦਾ। ਕਹਿੰਦੇ ਇਦਾਂ ਦਾ ਪੰਥ ਬਣਾਵਾਂਗਾ, ਮੈਂ ਲੱਖਾਂ ਬਗਲੇ ਹੋਣ ਤੇ ਹੰਸ ਕੱਲਾ ਪਛਾਣਿਆ ਜਾਂਦਾ, ਜਿਵੇਂ ਲੱਖਾਂ ਮ੍ਰਿਗ ਹੋਣ ਤੇ ਸ਼ੇਰ ਕੱਲਾ ਪਹਿਚਾਣਿਆ ਜਾਂਦਾ ਹੈ, ਕੱਚ ਦੇ ਲੱਖਾਂ ਟੁਕੜੇ ਹੋਣ ਤੇ ਹੀਰਾ ਕੱਲਾ ਪਹਿਚਾਣਿਆ ਜਾਂਦਾ, ਤੈਨੂੰ ਇੱਕ ਨਹੀਂ ਲੱਭਾ ਜੈਤਿਆ। ਇਦਾਂ ਦਾ ਪੰਥ ਸਾਜਾਂਗਾ ਦੁਨੀਆ ਦੇ ਉੱਤੇ, ਲੱਖਾਂ ਵਿੱਚ ਕੱਲਾ ਵੀ ਖੜਾ ਹੋਏ ਲੋਕ ਦੂਰੋਂ ਆਖਣਗੇ ਆਓ ਸਿੰਘ ਸਰਦਾਰ ਖਲੋਤੇ ਜੇ। ਮੁਗਲੀਆ ਸਲਤਨਤ ਦਾ ਤਖਤ ਪੁੱਟਣੇ ਦੇ ਲਈ ਪਾਤਸ਼ਾਹ ਨੇ ਖੰਡੇ ਦੀ ਪੌਲ ਸਜਾ ਕੇ ਸਿੱਖ ਨੂੰ ਸਿੰਘ ਦਾ ਰੂਪ ਦਿੱਤਾ ਹੈ, ਗਊ ਨੂੰ ਸ਼ੇਰ ਦਾ ਰੂਪ ਦਿੱਤਾ ਹੈ, ਚਿੜੀਆਂ ਨੂੰ ਬਾਜਾਂ ਨਾਲੋਂ ਮਜ਼ਬੂਤ ਕਰ ਦਿੱਤਾ ਹੈ। ਐਸੀ ਖੰਡੇ ਦੀ ਪੌਲ ਇਹਨਾਂ ਲਈ ਤਿਆਰ ਕੀਤੀ ਹੈ, ਕਿਣਕਿਆਂ ਨੂੰ ਬਹਾਵਾਂਗਾ ਤਖਤ ਦੇ ਉੱਤੇ, ਰੁਲਦਿਆਂ ਨੂੰ ਬਿਠਾਵਾਂਗਾ ਤਖਤ ਦੇ ਉੱਤੇ, ਕੀੜਿਆਂ ਨੂੰ ਪਾਤਸ਼ਾਹੀਆਂ ਬਖਸ਼ ਕੇ ਦਿਖਾਵਾਂਗਾ। ਅੱਜ ਤੱਕ ਬਾਜ ਦੀ ਝਪਟ ਤੋਂ ਚਿੜੀਆਂ ਮਰਦੀਆਂ ਰਹੀਆਂ ਨੇ, ਚਿੜੀਆਂ ਤੇ ਐਸੇ ਛੱਟੇ ਮਾਰਾਂਗਾ ਵੀ ਬਚਿੱਤਰ ਸਿੰਘ ਵਰਗੀਆਂ ਕੀੜੀਆਂ ਤੋਂ ਹਾਥੀ ਕੰਬਿਆ ਕਰਨਗੇ।